ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਤਿਨਾਂ ਦੇ ਪ੍ਰਕਾਸ਼ ਦਿਹਾੜੇ ਦੀ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਉਹਨਾਂ ਦਾ ਅੱਜ ਪ੍ਰਕਾਸ਼ ਗੁਰਪੁਰਬ ਆਪਾਂ ਸਾਰੇ ਮਨਾ ਰਹੇ ਹਾਂ। ਜਿੱਥੇ ਗੁਰਪੁਰਬ ਦੀ ਵਧਾਈ ਦਿੰਦਾ, ਉੱਥੇ ਇਹ ਵੀ ਕੌਮ ਨੂੰ ਬੇਨਤੀ ਕਰਦਾ ਕਿ ਸਤਿਗੁਰਾਂ ਦੀਆਂ ਪਵਿੱਤਰ ਸਿੱਖਿਆਵਾਂ ਜਿਹੜੀਆਂ, ਉਹਦੇ ਉੱਤੇ ਵੀ ਆਪਾਂ ਸਾਰੇ ਅਮਲ ਕਰੀਏ। ਸਤਿਗੁਰ ਜੀ ਨੇ ਬੰਦੀ ਛੋੜ, ਜਿਹਨੂੰ ਆਪਾਂ ਦਿਹਾੜਾ ਵੀ ਮਨਾਉਂਦੇ ਹਾਂ, ਕਿੱਡਾ ਵੱਡਾ ਪਰ ਉਪਕਾਰ ਕੀਤਾ ਉਸ ਵੇਲੇ ਦੇ ਜ਼ੁਲਮ ਦੇ ਸਤਾਏ ਹੋਏ ਜਿਹੜੇ ਰਾਜੇ ਕਿਲ੍ਹੇ ਦੇ ਅੰਦਰ ਬੰਦ ਸੀ ਗਵਾਲੀਅਰ ਦੇ। ਇਸੇ ਤਰਜ਼ ਤੇ ਸਤਿਗੁਰ ਜੀ ਨੇ ਮੀਰੀ ਤੇ ਪੀਰੀ ਦਾ ਸਾਨੂੰ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ। ਭਾਵੇਂ ਇਸ ਧਰਤੀ ਤੇ ਪ੍ਰਚਲਿਤ ਪਹਿਲਾਂ ਵੀ ਪੀਰ ਪੈਗੰਬਰ ਔਲੀਏ ਤਪੱਸਿਆ ਕਰਦੇ ਸੀ, ਪਰ ਉਹਨਾਂ ਦਾ ਸਾਧਨ ਆਪਣਾ ਸੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਗੁਰ ਸ਼ਬਦ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ ਸਾਰੀ ਸਮੁੱਚੀ ਮਨੁੱਖਤਾ ਨੂੰ ਇੱਕ ਲੜੀ ਦੇ ਵਿੱਚ ਪਰੋਇਆ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਫਿਰ ਇਸ ਪਵਿੱਤਰ ਸ੍ਰੀ ਅਕਾਲ ਤਖਤ ਦੀ ਰਚਨਾ ਰਚ ਕੇ ਸਮੂਹਿਕ ਤੌਰ ਤੇ ਸਮੁੱਚੀ ਕੌਮ ਨੂੰ ਇਹ ਆਦੇਸ਼ ਵੀ ਕੀਤਾ ਕਿ ਸਮੁੱਚੀ ਕੌਮ ਸ਼ਸਤਰਧਾਰੀ ਵੀ ਹੋਵੇ ਤੇ ਆਪਣੇ ਸਿਧਾਂਤਾਂ ਪ੍ਰਤੀ ਸੁਚੇਤ ਵੀ ਹੋਵੇ।